ਅੰਮ੍ਰਿਤਸਰ ਪੁੱਜੇ ਅੱਜ ਅਜ ਨਾਲ ਆ ਰਮਦਾਸ ਪਟਾਣਕੋਟ ਦੇ ਹਰ ਪ੍ਰਭਾਵੀ ਇਲਾਕਿਆਂ ਦਾ ਕੀਤਾ ਦੌਰਾ ਆਲ ਇੰਡੀਆ ਕਾਂਗਰਸ ਸੀਨੀਅਰ ਮਤਖ ਰਾਹੁਲ ਗਾਂਧੀ ਆਈ ਸ਼੍ਰੀ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ 에어ਪੋਰਟ ਅੰਮ੍ਰਿਤਸਰ ਤੇ ਉਤਰੇ ਉਹਨਾਂ ਦੀ ਯੋਜਨਾ ਅਨੁਸਾਰ ਉਹ ਅੱਜ ਦਿਨ ਭਰ ਹੜਪਰ ਪ੍ਰਭਾਵਿਤ ਖੇਤਰ ਦਮਦਾਸਾ ਜੀ ਨਾਲਾ ਗੁਰਦਾਸਪੁਰ ਵੱਡੇ ਪਠਾਨਕੋਟ ਦੇ ਪਿੰਡਾਂ ਦਾ ਜਾਇਜ਼ਾ ਲੈਣਗੇ ਤੇ ਪ੍ਰਭਾਵਿਤ ਪਰਿਵਾਰਾਂ ਨਾਲ ਮਿਲ ਕੇ ਉਹਨਾਂ ਦੇ ਦੁੱਖ ਸੁਖੀ ਲੀਫਾ ਸੁਣਨਗੇ ਅਜ ਨਾਲੇ ਲਈ ਰਵਾਨੇ ਜੀ ਦਾ ਪਹਿਲਾ ਕਾਂਗਰਸੀ ਨੌਕਾ ਪ੍ਰਗਟ ਸਿੰਘ ਨੇ ਕਿਹਾ ਕਿ ਪੰਜਾਬ ਨੂੰ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਹੈ ਤੇ ਹਰਲ ਗਾਂਧੀ ਉਹ ਚਿਹਰਾ ਹਨ ਜਿਹਨਾਂ ਪੰਜਾਬ ਦੇ ਦਰਦ ਨੇ ਨਜ਼ਦੀਕ ਸਮਝਦੇ ਹਨ ਉਹਨਾਂ ਨੇ ਸਰਕਾਰ ਤੋਂ ਹਟ ਕੋਈ ਤਿਆਰੀ ਨਾ ਕਰਨ ਦਾ ਦੋਸ਼ ਲਗਾਇਆ ਏ ਵੀ ਪੰਜਾਬ نیوز ਦੀ ਖਾਸ ਰਿਪੋਰਟ ਹੋਇਆ ਕਿਉਂਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਜੀਰਾ ਹੈਗੇ ਆ ਜਿਹੜੇ ਕਿ ਪੰਜਾਬ ਦੀ ਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਹੈ ਸਿਰ ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ ਰਾਹੁਲ ਗਾਂਧੀ ਤਾਂ ਕਿੰਨਾਂ ਨੂੰ ਮਿਲਣਗੇ ਇੱਥੇ ਅਸੀਂ ਦੀਨਾ ਨਗਰ ਜਾ ਰਹੇ ਆ ਅ ਅਜਨਾਲੇ ਜਾ ਰਹੇਗੇ ਆ ਸੋ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਣਾ ਹੈ ਸੋ ਉਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ ਜਿਹੜੇ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ ਉੱਥੇ ਇਹ ਸਰ ਰਾਹੁਲ ਗਾਂਧੀ ਦੀ ਫੇਰੀ ਮੰਤਰੀ ਜੀ ਨੇ 16 ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਆ ਉਹ ਰਾਹਤ ਲੱਗਦਾ ਵੀ ਬਹੁਤ ਐਂਕੋ ਦੋਨੇ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ ਜਿਹੜਾ ਐਸ ਡੀ ਆਰ ਐਫ ਫੰਡ ਹੈਗਾ ਉਹਦੇ ਵਿੱਚ 12000 ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰ ਰਹੇ ਕੀ ਉਹ ਕਿੱਥੇ ਗਿਆ ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ ਦੇਖੋ ਜਿਹੜੇ ਹਾਰਡ ਆਉਂਦੇ ਆ ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ ਪ੍ਰੈਪਰੇਸ਼ਨ ਦੀਆਂ ਮੀਟਿੰਗ ਜਿਹੜੀਆਂ ਉਹ ਜਨਵਰੀ ਫਰਵਰੀ ਮਾਰਚ ਚ ਹੁੰਦੀਆਂ ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ ਉਕਤ ਆਪਾਂ ਆਪ ਸਾਰੇ ਸਮਝ ਸਕਦੇ ਆ ਜਿਹੜੇ ਹੜ੍ਹ ਆ ਜੇ ਪਾਣੀ ਆਉਂਦਾ ਤੇ ਤੇ ਬੰਦੇ ਥੋੜੀ ਮੋਰੇ ਖੜੇ ਕਰਕੇ ਪਾਣੀ ਦੇਖਿਆ ਜਾ ਸਕਦਾ ਉਹਦੇ ਦੀ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਆ ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਨਿਸਟਰ ਹੈ ਬਰਿੰਦਰ ਗੋਇਲ ਉਹਨੇ ਔਨ ਦਾ ਫਲੋਰ ਆਫ ਦਾ ਹਾਊਸੇ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ ਪਹਿਲੀ ਗੱਲ ਤਾਂ ਹੜ੍ਹ ਆਉਂਦੇ ਨਹੀਂ ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਪਰ ਤਿਆਰ ਆ ਤੁਹਾਨੂੰ ਕਿਤੇ ਵਿਖੇ ਹੋਣ ਸਰਕਾਰ ਦੇ ਨੁਮਾਇੰਦੇ ਜਾਂ ਸਰਕਾਰ ਕੰਮ ਕਰਦੀ ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ ਮੈਂ ਕਹਿੰਦਾ ਕਿ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੇ ਕੋਲ ਜਾਣਾ ਚਾਹੀਦਾ ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ ਚ ਹੀ ਇੰਨੇ ਫਰਾਕ ਦੇ ਲਿਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮਹੱਈਆ ਕਰਾਉਣੀਆਂ ਉਹ ਸਾਰਾ ਕੁਝ ਕਰਦੇ ਆ ਅੱਛਾ ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੋਰੇ ਚੱਕੀ ਫਿਰਦੇ ਆ ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ ਉਹ ਤੁਹਾਨੂੰ ਦਿਖ ਨਹੀਂ ਰਹੀ ਸੀ ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਵੀ ਸ਼ਾਇਦ ਵੀ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਸੀ ਪਤਾ ਨਹੀਂ ਕੀ ਇਹ ਸਾਨੂੰ ਬੁਤੀ ਦੇ ਰਹੇ ਆ ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹ ਦੀ ਪਹਿਲਾਂ ਆ ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇ ਦੇ ਲਈ ਰੀਹੈਬਿਲਿਂਗ ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋਈ ਆ ਨਾ ਕਿਸੇ ਨੇ ਮੁੜ ਕੇ ਆਉਣਾ ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕੀ ਜਿੰਨੀ એનર્ਜੀ ਹੈਗੀ ਆ ਉਹਨੂੰ ਥੋੜਾ ਜਿਹਾ ਹੋਲਡ ਕਰ ਲਓ ਇਹਨਾਂ ਨੂੰ ਬਾਕ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ ਜਿਨ੍ਹਾਂ ਦੇ ਡੰਗਰ ਮਾਲ ਚਲੇ ਗਿਆ ਤੇ ਜਿਹੜੇ ਬੇਸਿਕਲੀ ਜਿਨ੍ਹਾਂ ਦੀਆਂ ਥੂੜੀਆਂ ਥੂੜੀਆਂ ਜ਼ਮੀਨਾਂ ਵੀ ਸੀਗੀਆਂ ਉਹਨਾਂ ਉੱਤੇ ਵੀ ਕਈ ਕੇ ਫੁੱਟ ਜਿਹੜੀ ਮਿੱਟੀ ਚੜ੍ਹਦੀ ਜਿਹੜੇ ਬ੍ਰਿੰਦਰ ਕੋਲ ਜੀ ਨੇ ਸਚਾਈ ਮੰਤਰੀ ਨੇ ਸਰ ਸਾਡੇ 3.5 ਸਾਲ ਦੇ ਅੰਦਰ ਸਰਕਾਰ ਦੇ ਵੱਲੋਂ 304 ਮੰਤਰੀ ਸਰ ਬਦਲੇ ਕਿ ਲੱਗਦਾ ਕਿ ਇੱਥੇ ਵੀ ਇਹਨਾਂ ਦੀ ਗਲਤੀ ਹੈ ਯਾਰ ਇਹ ਮੰਤਰੀ ਅਜੇ ਤੱਕ ਤਾਂ ਸਾਨੂੰ ਹੈ ਪਤਾ ਹੀ ਨਹੀਂ ਤੇ ਹੈ ਤਾਂ ਮੰਤਰੀ ਕੌਣ ਹੈ ਰਦਰ ਇਸ ਸੂਬੇ ਦਾ ਮੁੱਖ ਮੰਤਰੀ ਹੈ ਨੀਗਾ ਤੁਹਾਨੂੰ ਸ਼ਾਇਦ ਗਲਤਫਹਿਮੀ ਹੋਵੇ ਪੰਜਾਬ ਵਾਲਿਆਂ ਨੂੰ ਗਲਤਫਹਿਮੀ ਹੋਵੇ ਇਹ ਤਾਂ ਅਸਲੀ ਗੱਲ ਹੈ ਦਿੱਲੀ ਦਾ ਇੱਕ ਟੋਲਾ ਹੈਗਾ ਇੱਕ ਧਾੜ ਵੀ ਹੈਗੇ ਆ ਜਿਹੜੇ ਪਹਿਲਾਂ ਨਹੀਂ ਆਪਾਂ ਸੋਚਦੇ ਹੁੰਦੇ ਸੀ ਸਮਝਦੇ ਹੁੰਦੇ ਸੀ ਕਿ ਦਿੱਲੀੋਂ ਧਾੜ ਵੀ ਆਏ ਜਾਂ ਫਲਾਨੀ ਜਗ੍ਹਾ ਤੋਂ ਧਾੜ ਵੀ ਆਏ ਇਹ ਉਹ ਧਾੜ ਵੀ ਆ ਜਿਹੜੇ ਬੇਸਿਕਲੀ ਸਾਨੂੰ ਇੱਥੇ ਲੁੱਟਣ ਆਉਂਦੇ ਆ ਔਰ ਇਹਨਾਂ ਦਾ ਕੰਮ ਕੋਈ ਨਹੀਂ ਹੈ ਥੈਂਕ ਯੂ ਸਰ ਸਰ ਗਾਂਧੀ ਜੀ ਅੱਜ ਸਾਤ ਤੋਂ ਪਹਿਲਾਂ ਜਨਾਲਾ ਦੇ ਵਿੱਚ ਜਾਣਗੇ ਔਰ ਉਹਦੇ ਬਾਅਦ ਰਮਦਾਸ ਦੇ ਵਿੱਚ ਜਾਣਗੇ ਉੱਥੇ ਜਿੰਨੇ ਵੀ ਹਰਪੀੜਤ ਹੈ ਉਹਨਾਂ ਪਰਿਵਾਰਾਂ ਨੂੰ ਮਿਲਣਗੇ ਔਰ ਉੱਥੇ ਜਾਇਜ਼ਾ ਲੈਣਗੇ ਔਰ ਇਹ ਵੀ ਦੇਖਣਗੇ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦਾ ਇਹਨਾਂ ਲੋਕਾਂ ਦੇ ਵਾਸਤੇ ਕੀ ਯੋਗਦਾਨ ਆ ਜਾਂ ਕੀ ਉਪਰਾਲਾ ਪੰਜਾਬ ਸਰਕਾਰ ਕਰ ਰਹੀ ਆ ਜਾਂ ਕੇਂਦਰ ਸਰਕਾਰ ਕਰ ਰਹੀ ਆ ਔਰ ਇਹ ਵੀ ਰਿਵਿਊ ਕਰਨਗੇ ਕਿ ਕਾਂਗਰਸ ਪਾਰਟੀ ਦੇ ਕਾਰਜਕਰਤਾਵਾਂ ਨੇ ਇਹਨਾਂ ਲੋਕਾਂ ਵਾਸਤੇ ਕਿੰਨੀ ਮਿਹਨਤ ਔਰ ਮਦਦ ਕੀਤੀ ਹੈ ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਬਾਅਦ ਰਾਹੁਲ ગાંધી ਜੀ ਗੁਰਦਾਸਪੁਰ ਦੇ ਦੌਰੇ ਤੇ ਜਾਣਗੇ ਉਹ ਗੁਰਦਾਸਪੁਰ ਤੋਂ ਬਾਅਦ ਉਹ ਰਵਾਨਾ ਹੋ ਜਾਣਗੇ ਆ ਵਿਕਾਸਾਤ ਇਸ ਤਰੀਕੇ ਦੀ ਰਾਜਨੀਤੀ ਆਵਾਜ਼ ਕਰਦੇ ਲੈ ਕੇ ਚੱਲ ਰਹੀ ਹੈ ਤੇ ਵਿਰੋਧੀ ਜਿਸ ਤਰੀਕੇ ਦੇ ਨਿਸ਼ਾਨੇ ਸਾਧ ਰਹੇ ਨੇ ਉਹਨਾਂ ਨੂੰ ਇੱਕ ਬੰਦ ਬਈ ਵਿਰੋਧੀ ਕਾਲ ਹੈ ਹੈਗੀ ਹੈ ਪਹਿਲੀ ਗੱਲ ਹੈ ਕਿ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਰਮਨੀਤ ਬਿੱਟੂ ਦੀ ਬਈ ਰਮਨੀਤ ਬਿੱਟੂ ਦੀ ਆਦਤ ਹੋ ਚੁੱਕੀ ਹੈ ਉਹਨਾਂ ਨੂੰ ਪਤਾ ਨਹੀਂ ਕਿਸ ਗੱਲ ਤੇ ਖੁਰਕੁੰਦੀ ਰਹਿੰਦੀ ਹੈ ਉਹ ਕਿਉਂਕਿ ਬਚਪਨ ਤੋਂ ਰਾਹੁਲ ਗਾਂਧੀ ਦਾ ਨਾਮ ਸੁਣਿਆ ਉਹਨਾਂ ਨੇ ਉਹ ਰਾਹੁਲ ਗਾਂਧੀ ਰਾਹੁਲ ਗਾਂਧੀ ਉਹਨਾਂ ਨੂੰ ਜਪਣ ਦੀ ਆਦਤ ਹੈ ਲੇਕਿਨ ਮੋਦੀ ਤੋਂ ਡਰਦੇ ਹੋਏ ये राहुल गांधी सिर्फ गाल लेकिन असल जो बिट्टू है वो राहुल भगत है पहुंचे और उनके दौरे को आप कैसे देखें देखो हम लोगों के लिए बहुत बड़ी मोटिवेशन है क्योंकि एक्चुअली जब एक स्टेट का सीएम डिफरेंट हो तो हमारे लिए हमारा लीडर तो सबसे बड़े लीडर तो राहुल गांधी जी है तो दे दे इनकी इंस्ट्रक्शन तो पहले आती रही और उनका एक हुक्म जो मुंह से निकला वो नहीं दे निकला कि और कुछ बात करें उन्होंने यही किया सेवा करते रहो सो दैट ही नोज की सेवा करो और सेवा करते रहो सो दैट इज अ वेरी पॉजिटिव थिंग तो आई थिंक ग्राउंड लेवल पे जो हम काम कर रहे हैं इट इज बींग मोटिवेट द रेस्ट ऑफ द पीपल हु आर होम कि जिनको लगता है कि वो अफेक्ट नहीं हो घर बैठ के आराम से एंजॉय चिल कर रहे हैं पार्टीज कर रहे हैं फिर दिस इज नॉट द टाइम टू पार्टी तुम्हारा आधा पंजाब डूबा हुआ है तुम छोडो पार्टीज को उसकी जगह हमने लगाई हुई तुम ब्लैंकेट्स लो, शीट्स लो, आगे मेडिकल के कैंप्स आप देखोगे हम हर जगह लगाएंगे सारे एनआरआई से बात हुई हुई है वो वंची आ गए हैं ऑलरेडी पहुंच गए हैं सो so, ये बहुत बड़ी एक मोटिवेशन आई थिंक होगी बिकॉज नोटिस दौर दे जड़ा है कितने नजर नहीं आ रहे कि देखो उनकी उनकी रिप्रेजेंटेटिव मैं हूँ उनके थोड़े से ऑलरेडी पहले के कमिटेड वो थे और वो आ, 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 मतलब नेचुरली उनका अपनी तरह से एक चल रहा है क्योंकि तो मैंने शुरू से कहा था उनको एक फाउंडेशन अपनी कर लो हम आ, जो हमें पैसे ऑफर करता है हम किसी न किसी फाउंडेशन पे डाल रहे हैं तो आ, अपनी फाउंडेशन होती तो शायद आपको हम खुल के दिखते पर उनसे जो काम हो रहा है यूवी को फोन किया सबको फोन किया हरभजन को फोन किया, को फोन किया कि आप जितना और वो आपने देखा वो समान आया अभी और संत लोग भी आ, सरहाली वाले संतों ने उन्होंने सिर्फ हमारा नाम लिया वो सबकी सेवा नहीं ले रहे तो वो कम बंदों की सेवा ले रहे हैं उनको पता है कि ये लोग दिल से आए हैं मैडम राजनीतिक लोग जो इस समय एक दूसरे पर आरोप लगा रहे हैं क्या उनको बताना चाहेंगे की इन बातों को छोड़कर पंजाब की दुख की घड़ी में सभी को एक साथ होना चाहिए मैं आपको पहले ही कह रही हूँ कि ये समय ही नहीं ये ना लोग समझते नहीं है ये सोचते हैं ऐसे करने से चुस्तियाँ करने से कुछ मिल जाता है ये तकदीर है ना जो इंसान की किस्मत वो पीछे से भगवान लिखता है लखड़े फसल बर्बाद हो चुकी है पचवंजा हो चुकी तगड़ा तो मैं सब तो पहला मैं चाहनी हाँ स्टेट से ਸਟੇਟ ਦੀ ਤਿਆਰੀ ਕਿੱਥੇ ਸੀ ਤੁਸੀਂ 2004 ਚ ਨਗਰ ਪਹਿਲੀ ਵਾਰ ਐਮਪੀ ਬਣੀ ਆ I think 2006 ਚ ਉਹਨਾਂ ਨੇ ਪਾਰਲੀਮੈਂਟ 'ਚ ਬੋਲਿਆ ਸੀ ਮੈਂ ਉਹਨਾਂ ਦੇ ਨਾਲ ਗਈ ਸੀ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਮ ਤੇ ਅਸੀਂ ਪੰਜਾਬ 'ਚ ਲੱਭਣ ਗਏ ਕਿ ਕਿੱਥੇ ਹੈ ਜਗਾ ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਕਿੱਥੇ ਹੈ ਅੱਜ ਤੱਕ ਸਟੇਟ ਦੇ ਉੱਥੇ ਸਾਨੂੰ ਇੱਕ ਮੇਜ਼ ਮਿਲਿਆ ਟੁੱਟਾ ਹੋਇਆ ਇੱਕ ਕੁਰਸੀ ਮਿਲੀ ਡਿਜ਼ਾਸਟਰ ਮੈਨੇਜਮੈਂਟ ਦਾ ਦਫ਼ਤਰ ਤੁਸੀਂ ਲੱਭ ਕੇ ਦਿਖਾ ਦਿਓ ਮੈਨੂੰ ਹੁਣ ਤੱਕ ਜੇ ਕੋਈ ਵਧੀਆ ਹੋਇਆ ਹੋਵੇ ਡਿਜ਼ਾਸਟਰ ਮੈਨੇਜਮੈਂਟ ਨਾਮ ਦੀ ਚੀਜ਼ ਹੀ ਨਹੀਂ ਇਹਨਾਂ ਦੇ ਮਨ ਚ ਆਂਦੀ ਇਹ ਸੋਚਦੇ ਆ ਲੋਕ ਪੈਸੇ ਇਕੱਠੇ ਕਰਨ ਤਾਂ ਦੇ ਦੇਣ ਕਿਉਂਕਿ ਸਰਕਾਰ ਕੋਲ ਤਾਂ ਕੋਈ ਜਵਾਬ ਹੈ ਮੇਰੇ ਕੋਲ ਪੈਸੇ ਨਹੀਂ ਤੁਸੀਂ ਮੇਰੇ ਨਾਲ ਮੰਤਰੀ ਸੀਗੇ ਦੇਖੋ ਉਹਨਾਂ ਨੇ ਲਾਚਾਰੀ ਸਾਬਿਤ ਕੀਤੀ ਆਪਣੀ ਕਿ ਪੈਨਾਗੀਆਂ ਜਨਾਲਾ ਸਭ ਮੰਨ ਲੂਗੀ ਸਾਡੇ ਕੋਲ ਪਿੱਛੋਂ ਕੋਈ ਪੈਸਾ ਨਹੀਂ ਮਤਲਬ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਹਰ ਸਾਲ ਦਾ ਇਕੱਠਾ ਕਰੋ ਤਿਆਰੀ ਕਰੋ ਤੁਸੀਂ ਕਨਾਲਸ ਦੀ ਲਾਈਨਿੰਗ ਇੰਨੀ ਉੱਤੇ ਰੇਸ ਕਰਕੇ ਦਿਓ ਤੁਸੀਂ ਲੋਕਾਂ ਨੂੰ ਮੇਰੇ ਨਾਲ ਚਲੋ ਮੈਂ ਤੁਹਾਨੂੰ ਦਿਖਾਨੀ ਜਾਂਦਾ ਨਦੀਆਂ ਦੇ ਰਸਤੇ 'ਚ ਕਿੰਨੇ ਕਿੰਨੇ ਘਰ ਐ ਫਿਰ ਤੁਸੀਂ ਕਹੋਗੇ ਘਰ ਬੈਗੇ ਉਹ ਘਰ ਬਣਾਣ ਕਿਉਂ ਦਿੱਤੇ ਜੀਨੇ ਉਹ ਉੱਥੇ ਉਹਨਾਂ ਨੂੰ ਘਰ ਰਸਤਿਆਂ 'ਚ ਪਰਮਿਸ਼ਨ ਦਿੱਤੀ ਹੈ ਨਾ ਉਹਨਾਂ ਨੂੰ ਪਨਿਸ਼ ਕਰੋ ਤੇ ਜਿਹੜੇ ਜਿਹੜੇ ਬੰਦੇ ਰਿਸਪੌਂਸਿਬਲ ਐ ਉਹ ਪਰਨ ਉਹਦਾ ਮੁਆਵਜ਼ਾ ਸੋ ਇਹ ਸਾਰਿਆਂ ਨੂੰ ਦੇਖਣਾ ਚਾਹੀਦਾ ਸੀ ਪਲੱਸ ਜਿਹੜਾ ਉਤੋਂ ਇੰਨਾ ਜ਼ਿਆਦਾ ਪਾਣੀ ਸੁਟਿਆ ਤੇ ਜੇ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਤਾਂ ਅਨਾਉਂਸ ਕਰਦੇ ਜਦੋਂ ਮੈਂ ਲੋਕਾਂ ਕੋਲ ਗਈ ਕਹਿੰਦੇ ਮੈਂ ਕਿੱਥੇ ਕੁਝ ਵੀ ਨਹੀਂ ਸਾਂਭਿਆ ਕਹਿੰਦੇ ਮੈਮ 5-5 ਫੁੱਟ ਪਾਣੀ ਸੀਗਾ ਬੱਚੇ ਨੇ ਆਪਣੇ ਫੜੇ ਗਏ ਕੋਠੇ ਤੇ ਜਾ ਨਹੀਂ ਸਕੇ ਨਾ ਟਾਈਮ ਨਹੀਂ ਮਿਲਿਆ ਮਤਲਬ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਆ ਕਿ ਤੁਸੀਂ ਪਹਿਲਾਂ ਠੂਟੂ ਨੂੰ ਜਾਣਿਓ ਕਿਉਂਕਿ ਮੈਂ ਗਈ ਆ ਬਿਲਕੁਲ ਬਾਰਡਰ ਤੇ ਜਿੱਥੋਂ ਪੰਜਾਬ ਪਰਫੈਕਟ ਹੋਣਾ ਸ਼ੁਰੂ ਹੋਇਆ ਉੱਥੇ ਲੋਕਾਂ ਦੇ ਪੰਜ ਪੰਜ ਕਿੱਲੇ ਰੁੜੇ ਗਏ ਪਾਣੀ ਚ ਉਹ ਕਿੱਥੋਂ ਮਜ਼ਾ ਲੈਣਗੇ ਉਹਨਾਂ ਕੋਲ ਕੌਣ ਪਹੁੰਚੂਗਾ ਇਹ ਤਾਂ ਫੰਡਲ ਡਿਜਾਸਟਰ ਮੈਨੇਜਮੈਂਟ ਦਾ ਸੈਂਟਰ ਤੋਂ ਹਰ ਸਾਲ ਲੈਣਾ ਹੁੰਦਾ ਜਿਵੇਂ ਫਾਇਰ ਦਾ ਨਹੀਂ ਸੀ 900 ਕਰੋੜ ਇਹਨਾਂ ਨੇ ਲਿੱਤਾ ਆਪਾਂ ਇੱਕ ਵਾਰ ਚ ਲੈ ਆਏ ਚਲੋ ਠੀਕ ਹੈ ਨਾ ਸੋ ਇਹ ਚੀਜ਼ਾਂ ਸੈਂਟਰ ਆਪਣੀ ਆਪਣੀ ਪਾਕਟਸ ਚ ਦਿੰਦਾ ਪਲੱਸ ਉਹ ਲੋਕਾਂ ਨੂੰ ਪਨਿਸ਼ ਕਰਨਾ ਚਾਹੀਦਾ ਜਿਨ੍ਹਾਂ ਨੇ ਇੰਨਾ ਪਾਣੀ ਬਿਨਾ ਵਰਨਿੰਗ ਦੇ ਇਕਦਮ ਛੱਡ ਦਿੱਤਾ ਛੱਡ ਦਿੱਤਾ ਥੈਂਕ ਯੂ ਥੈਂਕ ਯੂ